ਸਤਿ ਸ੍ਰੀ ਅਕਾਲ।
ਮੰਚ ਜਥੇਬੰਦੀ ਵੱਲੋਂ ਦਾਸ ਮੁੱਖ ਸੇਵਾਦਾਰ ਪੰਜਾਬ ਤੇ ਸਾਡੇ ਚੇਅਰਮੈਨ ਸਾਹਿਬ ਰਿਆ ਸਾਹਿਬ ਤੇ ਸਾਡੇ ਹੋਰ ਵੀ ਜਿੰਨੇ ਵੀ ਜਥੇਬੰਦੀ ਦੇ ਰਵਿੰਦਰ ਸਿੰਘ ਜੀ ਤੇ ਸਾਡੇ ਭਾਊ ਜੀ, ਜਿੰਨੇ ਵੀ ਸਾਡੇ ਵੀਰ ਆਏ ਆ ਇੱਥੇ, ਸਾਰਿਆਂ ਦਾ ਧੰਨਵਾਦ। ਤੇ ਅਸੀਂ ਨਾ ਅੱਜ ਆਪਣੀ ਜਥੇਬੰਦੀ ਦੇ ਵਿੱਚ ਵਾਧਾ ਕਰਦੇ ਹੋਏ ਤੇ ਦੋ ਚਾਰ ਵੀਰ ਹੋਰ ਇਸ ਅਹ, ਜਥੇਬੰਦੀ ਸ਼ਾਮਲ ਹੋਏ ਆ। ਅਸ ਕਿਹੜਾ ਆਪਣਾ ਏਰੀਆ?
ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ, ਮਹੱਲਾ ਨਾਨਕਸਰ, ਮਹੱਲਾ ਨਾਨਕਸਰ।
ਹਾਂ।
ਤੇ ਇੱਥੋਂ ਦੇ ਵੀਰ ਸਾਡੇ ਜਥੇਬੰਦੀ ਵਿੱਚ ਹੱਥ ਸ਼ਾਮਲ ਹੋਏ ਆ ਤੇ ਇਹਨਾਂ ਵੀਰਾਂ ਨੂੰ ਜੀ ਆਇਆਂ ਕਹਿੰਦੇ ਹੈਗੇ ਆ।
ਮੀਂਹ ਆਉਂਦਾ ਪਿਆ।
ਕੀ ਨਾਮ ਸੀ ਆਪਣਾ? ਵੀਰ ਸਿੰਘ, ਤੁਹਾਡਾ ਮਨਜੀਤ ਸਿੰਘ। ਮਨਜੀਤ ਸਿੰਘ। ਇਹ ਸਾਡੇ ਵੀਰ ਦੋਨੋਂ ਜਥੇਬੰਦੀ ਵਿੱਚ ਆਏ ਹਾਜ਼ਰ ਹੋਏ ਆ। ਇਹਨਾਂ ਵੀਰਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਇਹਨਾਂ ਵੀਰਾਂ ਅੱਗੇ ਬੇਨਤੀ ਇਹੀ ਕਰਦੇ ਕਿ ਇਹ ਜਥੇਬੰਦੀ ਨਾਲ ਖੁੱਲ੍ਹ ਕੇ ਆਪਦਾ ਕੰਮ ਕਰਨ ਜਥੇਬੰਦੀ ਵਿੱਚ ਤੇ ਸਾਥ ਦੇਣ ਸਾਰੇ ਵੀਰਾਂ ਦਾ, ਤੇ ਸਾਡੇ ਤੱਕ ਜਿਹੜੀ ਲੋੜ ਪਊਗੀ, ਜਦੋਂ ਸਾਡੀ ਲੋੜ ਹੋਊਗੀ ਤੇ ਅਸੀਂ ਵੀ ਇਹਨਾਂ ਦੇ ਨਾਲ ਅੰਗ ਸੰਗ ਸਹਾਈ ਰਵਾਂਗੇ ਨੇ, ਜਦੋਂ ਵੀ ਸਾਡੀ ਲੋੜ ਪਊਗੀ ਇਹਨਾਂ ਦੇ, ਜਦੋਂ ਵੀ ਸਾਨੂੰ ਹੁਕਮ ਆਉਣਗੇ ਅਸੀਂ ਪਹੁੰਚਾਂਗੇ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਵੀਰਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਜਥੇਬੰਦੀ ਵਿੱਚ ਵੱਧ ਤੋਂ ਵੱਧ ਚੰਗੇ ਕਾਰਜ ਕਰਨ ਲਈ ਮਤ ਸਮੱਤ ਬੁੱਧ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਸਾਡੇ ਨਾ ਵੀਰ ਨੂੰ ਹਰਜਿੰਦਰ ਸਿੰਘ ਨੂੰ ਜਥੇਬੰਦੀ ਦਾ ਮੀਡੀਆ ਇੰਚਾਰਜ ਲਾਇਆ ਗਿਆ ਹੈਗਾ ਤੇ ਸਾਰੇ ਸਾਡੇ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਵੀਰ ਤੇ ਇਹ ਤਾਂ ਪਹਿਲਾਂ ਹੀ ਜਥੇਬੰਦੀ ਵਿੱਚ ਹੈਗੇ ਆ, ਪਰ ਅੱਜ ਇਹਨਾਂ ਨੂੰ ਮੀਡੀਆ ਇੰਚਾਰਜ ਲਾਇਆ ਗਿਆ ਲਾਇਆ ਗਿਆ ਹੈਗਾ ਤੇ ਸਾਰੇ ਵੀਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਥੇਬੰਦੀ ਵਿੱਚ ਹਰਜਿੰਦਰ ਸਿੰਘ ਜੀ ਅੱਜ ਤੋਂ ਮੀਡੀਆ ਇੰਚਾਰਜ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।